ਬਾਤਾਂ ਵੇਖ, ਤੂਤ ਦੀ ਛਿੜੀ ਵਰਗਾ ਬੈਲਟ ਦਾ ਹੀ ਆ ਮਿੱਤਰਾ।
ਠੀਕ ਆ, ਲੈ ਚਲੀਏ ਬਾਪੂ ਜੀ ਉੱਥੇ।
ਹਾਂਜੀ ਹਾਂ, ਆਪਾਂ ਲਿਆਉਣੇ ਬਾਰਡਰ ਬੈਲਟ ਦਾ।
ਜਿਵੇਂ ਮੱਝਾਂ ਦੇ ਝੋਟੀਆਂ ਦੇ ਮਿਲਕ ਵੇਨ ਨਹੀਂ ਹੁੰਦੀ, ਇਦਾਂ ਦੀ ਇੰਨੀਆਂ ਨਾੜਾਂ ਇਹਦੀਆਂ ਪਤਲੀਆਂ ਵਾ। ਆਹ ਚੀਜ਼ ਹੁੰਦੀ ਆ ਦੋਸਤੋ ਬੁੱਲ 'ਚ ਜਿਹੜਾ ਪਿੱਛਾ ਉੱਭਰਦਾ।
ਆਉਣ ਵਾਲੇ ਸਮੇਂ 'ਚ ਰਿਕਾਰਡ ਪੈਦਾ ਕਰੂ ਯਾਰ ਦੁੱਧ। ਅੱਖ ਮਿੱਤਰੋ, ਝੋਟੀ ਇਹੋ ਜੀ ਲੱਭਣੀ ਨਹੀਂ ਕਿਤੇ।
ਅੱਛਾ, ਠੀਕ ਆ, ਠੀਕ ਆ।
ਹਾਂ, ਹੀਰੇ ਵਰਗੀ ਝੋਟੀ ਆ। ਹਾਈਟ ਵੇਖ ਕੇ ਦਿਨ ਤਿਆਰ ਹੋਈ ਨਾ ਝੋਟੀ, ਉਦੋਂ ਦੱਸੂਗੀ ਗੱਲਾਂ। ਹੁਣ ਬਾਰਡਰ ਬੈਲਟ ਦੀ ਜਿਹੜੀ ਹੈ ਨਾ, ਇਹ ਮੱਖਣਾ ਠੰਡੀਆਂ ਹੁੰਦੀਆਂ, ਬਹੁਤ ਸੀਲ ਹੁੰਦੀਆਂ।
ਹੋਣਗੀਆਂ। ਅੱਛਾ,
ਵੇਖ ਝੋਟੀ ਦੇ ਪੁੜੇ ਵੇਖ ਚੱਕਵੇਂ ਪਿੱਛੋਂ, ਹੂੰ ਹੱਡਾਂ ਪੈਰਾਂ ਦੀ ਪੈਰਾਂ ਦੀ ਖੁੱਲੀ ਆ।
ਠੀਕ ਆ। ਕੱਦ ਕਾਠ ਬਹੁਤ ਕਰੂਗੀ ਹਨਾ।
ਮੈਂ ਕਹਿੰਦਾ ਪੂਰਾ ਕਰੂਗੀ, ਵੇਖ ਇਹ ਬੱਚੀ ਆ।
ਰੱਸਾ ਛੱਡ ਕੇ ਕਰਾ, ਇਹ ਬ੍ਰੇਕਾਂ ਲਾ ਦੇ ਇੱਥੇ ਨੂੰ, ਖੜੀ ਰਹਿ ਕਰਮ ਵਾਲੀਏ।
ਹਾਂਜੀ, ਲੈ ਬ੍ਰੇਕਾਂ ਲੱਗੀਆਂ ਜਾਂ ਜਿੱਥੇ ਕਹੇ ਉੱਥੇ ਖੜ ਜੂਗੀ।
ਥਣਾ ਥੁਣਾ ਦੇ ਬਹਿ ਹਾਂ ਥੱਲੇ ਲਾ ਹਾਂ ਹੱਥ।
ਹਾਂ ਲੈ ਥਣ ਥੂਣ ਨੂੰ ਯਾਰ ਕਿਤੇ ਮਾਰ ਵੇਖ ਬਰੱਡ ਐ ਯਾਰ ਨੀ।
ਤੋ ਆ ਹੁੰਦਾ ਬਲੱਡ, ਪੂਛ ਚੱਕ ਕੇ ਖੜ ਗਈ ਕਰਮ ਵਾਲੀ ਤੇ ਇਥੋਂ ਇੱਕ ਇੰਚ ਨਹੀਂ ਤੁਰਨਾ ਇਹਨੇ ਗਾਂਹ ਕਰਮ ਵਾਲੀ ਨੇ।
ਅਡਰ ਕੁਆਲਿਟੀ ਵੇਖ ਕਿੰਨੀ ਸੋਹਣੀ ਆ। ਵੇਖ ਪੂਛ ਚੱਕੂਗੀ ਆਰਾਮ ਨਾਲ ਖੜੀ ਵਿਆ ਕਰਮ ਵਾਲੀ।
ਵਾਕਿਆ ਬਹੁਤ ਸੋਹਣੀ ਝੋਟੀ ਆ ਦੋਸਤੋ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਬੜੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਟੇਢੇ ਕੱਟ ਦੇ ਵਿੱਚ ਇਹੋ ਜਿਹੇ ਨਗੀਨੇ ਦਿਖਾਇਓ ਕਿ ਜਿਹੜੇ ਮੇਲਿਆਂ ਵਿੱਚ ਖੜਨ ਦਾ ਸ਼ੌਂਕ ਰੱਖਦੇ ਵੀਰ ਵੀ ਮੇਲਿਆਂ 'ਚ ਲੈ ਕੇ ਜਾਣ ਦਾ, ਵੀ ਇਦਾਂ ਦੀ ਨਸਲ ਬਰੀਡ ਸਾਨੂੰ ਜ਼ਰੂਰ ਦਿਖਾਇਓ। ਤੇ ਅੱਜ ਬਾਪੂ ਸਵਰਨ ਸਿੰਘ ਢਿੱਲੋਂ ਨੇ ਬੜੇ ਟੌਪ ਕਲਾਸ ਟੇਢੇ ਕੱਟ ਦੇ ਨਗੀਨੇ ਲਿਆਂਦੇ ਆ। ਆਹ ਝੋਟੀ ਦੋਸਤੋ ਰਿੰਗਾਂ 'ਚ ਖੜਨ ਵਾਲੀ ਆ ਕਿਸੇ ਸਮੇਂ। ਬਾਕੀ ਬਾਪੂ ਵੀ ਕਹਿੰਦਾ ਕਹਿੰਦਾ ਸ਼ੌਂਕ ਨਾਲ ਰੁਪਈਏ ਲਾਏ ਆ, ਜੇ ਕੋਈ ਵੀਰ ਲੈ ਜੂ ਠੀਕ ਆ, ਨਹੀਂ ਤੇ ਦੋ ਘੜੀਆਂ ਕਹਿੰਦਾ ਫਿਰ ਵੇਖਣਗੇ ਲੋਕ, ਇਹੋ ਜੀ ਤਿਆਰ ਕਰ ਦੂੰਗਾ ਮੈਂ। ਆਓ ਆਪਾਂ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਇਹਨਾਂ ਬਾਰੇ ਲੈਂਦੇ ਆ ਜਾਣਕਾਰੀ ਤੇ ਐਡਰੈਸ ਲੈਂਦੇ ਆ, ਪਹਿਲਾਂ ਸਾਰੀ ਗੱਲਬਾਤ ਕਰਦੇ ਆ ਬਾਪੂ ਜੀ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਫਿਰ ਅੱਜ ਵੈਸੇ ਤਾਂ ਤੁਹਾਡੇ ਕੋਲੇ ਪੰਜ ਨਾਗ ਆ, ਚੜ੍ਹਦੇ ਤੋਂ ਚੜ੍ਹਦੇ ਹੀ ਲਿਆਂਦੇ ਆ ਬਾਪੂ ਨੇ, ਸਿਰਾ ਹੀ ਹੋਇਆ ਪਿਆ ਵਾ।
ਹਾਂਜੀ ਹਾਂਜੀ, ਸਾਰੇ ਟੌਪ ਕਲਾਸ ਦੇ ਨਗੀਨੇ ਮਿੱਤਰਾਂ ਲਿਆਂਦੇ ਪੰਜ ਆਪਾਂ।
ਪਰ ਆਪਾਂ ਵੀਡੀਓ ਜ਼ਿਆਦਾ ਲੰਮੀ ਨਹੀਂ ਬਣਾਉਣੀ ਗੀ, ਇਸ ਕਰਕੇ ਦੋ ਪਾਰਟਾਂ 'ਚ ਬਣਾਵਾਂਗੇ, ਕਿਉਂਕਿ ਟੇਢੇ ਕੱਟ ਵਾਲੀਆਂ ਜਿਹੜੀਆਂ ਝੋਟੀ ਤੇ ਝੋਟਾ ਵੱਖਰੇ ਬਣਾਵਾਂਗੇ, ਵਾਈਟ ਫੇਸ ਵਾਲੇ ਵੱਖਰੇ ਬਣਾਵਾਂਗੇ।
ਹਾਂਜੀ, ਦੋ ਦੋ ਕਰਕੇ ਦੇ ਚ। ਠੀਕ।
ਸਭ ਤੋਂ ਪਹਿਲਾਂ ਆਪਾਂ ਆਪਣਾ ਨਾਂ ਦੱਸੀਏ ਜੀ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮੇਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਜਤੂਰ ਆ ਜੀ।
ਪਿੰਡ? ਹਾਂਜੀ ਹਾਂਜੀ ਹਾਂਜੀ, ਠੀਕ ਆ ਬਾਪੂ ਜੀ।
ਹਾਂਜੀ
ਬਾਪੂ ਜੀ, ਕੁਝ ਦਿਨ ਪਹਿਲਾਂ ਵੀ ਆਪਾਂ ਝੋਟਾ ਪਾਇਆ ਸੀ, ਫਿਰ ਹੋ ਗਿਆ ਸੀ ਸੇਲ?
ਹਾਂਜੀ ਹਾਂਜੀ ਉਹ ਸੇਲ ਹੋ ਗਿਆ।
ਠੀਕ ਆ ਜੀ। ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਕਾਫੀ ਦਰਸ਼ਕਾਂ ਦਾ ਰਿਸਪੌਂਸ ਰਿਹਾ ਹਨਾ?
ਹਾਂਜੀ, ਬਸ ਹਾਂ, ਇਹ ਦਸ ਕੁ ਨੇ ਮੰਗਾਇਆ ਵੀ ਇੱਕ ਝੋਟਾ ਹੋਰ ਉਹਦੇ ਨਾਲ ਦਾ ਦਿੱਤਾ ਜਾਵੇ ਖਰੀਦ ਕੇ, ਤੇ ਮੈਂ ਲਿਆਂਦਾ ਬਹੁਤ ਹੀ ਟੌਪ ਕਲਾਸ ਦਾ।
ਠੀਕ ਆ। ਅੱਛਾ,
ਇਹ ਗੈਰੀ ਵਾਲੇ ਸਾਹਨ ਦਾ ਪੋਤਾ ਲਿਆਂਦਾ ਮਿੱਤਰੋ, ਤੇ ਟੇਢਾ ਕਾਟਾ ਤੇ ਮਣਕਣੀ ਆਖਾ ਤੇ ਵਾਈਟ ਸਿੰਗ ਆ, ਤੇ ਤੁਸੀਂ ਵੇਖ ਲਓ ਪੂਰੀਆਂ ਪੂਰੀਆਂ ਪ੍ਰੋਪਰ ਨਿਸ਼ਾਨੀਆਂ ਯਾਰ।
ਠੀਕ ਆ ਜੀ, ਠੀਕ ਆ ਜੀ। ਤੇ ਨਿਸ਼ਾਨੀਆਂ ਵੀ ਪੂਰੀਆਂ ਆ ਗਈਆਂ, ਤੁਹਾਨੂੰ ਵੀ ਵਾਈਟ। ਤੋਰੀਏ ਬਾਪੂ ਜੀ ਇਹਨੂੰ ਫਿਰ।
ਮੈਂ ਕਹਿੰਦਾ ਲਗਰ ਵਰਗਾ ਕਟਾ ਵੇਖ, ਦੂਧ ਦੀ ਛਿੜੀ ਵਰਗਾ ਕਟਾ ਮਿੱਤਰੋ, ਇਹ
ਠੀਕ ਆ। ਲਓ ਵੀ ਦੋਸਤੋ, ਗਹਿਰੀ ਵਾਲੇ ਸਾਹ ਦਾ ਇਹ ਪੋਤਾ ਦੱਸਦੇ ਬਾਪੂ ਨਹੀਂ ਜਿੱਥੋਂ ਲੈ ਕੇ ਆਏ ਆ।
ਪੋਤਾ ਗੈਰੀ ਵਾਲੇ ਸਾਨ ਦਾ। ਹਾਂਜੀ,
ਤੇ ਬਾਪੂ ਇਹਦੀ ਕੋਈ ਲਿਹਾਜ਼ਾ ਉਮਰ ਕਿੰਨੀ ਆ?
ਉਹ ਸਭ ਪੌਣੇ ਦੋ ਸਾਲ, ਪੌਣੇ ਦੋ ਸਾਲ ਪੂਰੇ।
ਪੌਣੇ ਦੋ ਸਾਲ। ਠੀਕ ਆ।
ਹਾਂਜੀ, ਮੈਂ ਕਹਿੰਦਾ ਯਾਰ ਕਿਆ ਬਾਤਾਂ ਵੇਖ, ਤੂਤ ਦੀ ਛਿੜੀ ਵਰਗਾ ਕਟਾ ਇਹ,
ਤੇ ਬਾਪੂ ਨਲਾ ਨੋਲਾ ਟੈਸਟੀਕਲਾਂ ਦਾ ਬੜਾ ਕੱਟਾ ਸਾਫ ਆ। ਵਾਕਿਆ ਦੋਸਤੋ ਬਾਪੂ ਦੀ ਗੱਲ ਸਹੀ ਆ, ਤੂਤ ਦੀ ਛਿਟੀ ਵਰਗਾ ਕੱਟਾ, ਉਹਦੇ ਕਹਿਣੋਂ ਪੂਰਾ ਚਾਰ ਚਫੇਰੇ ਗੋਲ ਪਿਆ ਵਾ, ਕਿਸੇ ਨੇ ਚੰਗੀ ਸੇਵਾ ਕੀਤੀ ਆ।
ਚਾਰ ਚਫੇਰੇ ਇੱਕੋ ਜਿਹਾ। ਮੈਂ ਬਸ ਲਿਆਉਣੇ ਬਰੀਡ ਵਾਲਾ।
ਤੇ ਕਿੰਨਾ ਕੁ ਦੁੱਧ ਵਾਸੀ ਇਹਦੀ ਮਾਂ ਦੇ ਥੱਲੇ?
ਸੋਲਾਂ ਲੀਟਰ ਤੋਂ ਪਲੱਸ ਚੱਲਦੀ ਇਹਦੀ ਮਾਂ ਜੀ, ਸੋਲਾਂ ਲੀਟਰ ਤੋਂ ਆਪਾਂ ਨੂੰ ਦੱਸਿਆ ਉਹਨੇ।
ਠੀਕ ਆ।
ਹਾਂਜੀ,
ਤੇ ਬਾਪੂ ਮੰਨ ਲਓ ਇਹ ਕਿਹੜੇ ਏਰੀਏ ਦਾ ਕੱਟਾ ਆ ਗਿਆ ਫਿਰ?
ਇਹ ਬਾਰਡਰ ਬੈਲਟ ਦਾ ਹੀ ਆ ਮਿੱਤਰਾ।
ਠੀਕ ਆ, ਲੈ ਚਲੀਏ ਬਾਪੂ ਜੀ ਉੱਥੇ।
ਹਾਂਜੀ ਹਾਂ, ਆਪਾਂ ਲਿਆਉਣੇ ਬਾਰਡਰ ਬੈਲਟ ਦਾ, ਲਿਆਂਦਾ ਵੀ ਪੂਰੇ ਰਿਕਾਰਡ ਵਾਲਾ ਇਹ।
ਠੀਕ ਆ, ਠੀਕ ਆ ਜੀ।
ਹਾਂਜੀ,
ਸੋ ਦੋਸਤੋ, ਫੁੱਲ ਰਿਕਾਰਡ ਵਾਲਾ ਬੱਚਾ ਬਾਪੂ ਕਹਿੰਦਾ ਲੈ ਕੇ ਆਂਦਾ ਵਾ।
ਕੱਟਾ ਉਹ ਵੀ ਨਹੀਂ ਮਾੜਾ ਸੀ, ਕੱਟਾ ਉਹ ਵੀ ਬਹੁਤ ਸੋਹਣਾ ਸੀ।
ਕੱਟਾ ਉਹ ਵੀ ਬੜਾ ਚੰਗਾ ਸੀ, ਉਹ ਲੰਡੇ ਦਾ ਪੁੱਤ ਸੀਗਾ ਤੇ ਬਲੱਡ ਲਾਈਨ ਦੋਸਤੋ ਰਲਦੀ ਮਿਲਦੀ ਆ।
ਹਾਂਜੀ ਹਾਂਜੀ, ਉਹ ਲੰਡੇ ਦਾ ਸੀ। ਹਾਂਜੀ ਹਾਂਜੀ,
ਤੇ ਇਹ ਵੀ ਦੋਸਤੋ ਤੁਸੀਂ ਵੇਖੋ, ਥੱਲਿਓਂ ਧੁੰਨ ਵੇਖੋ, ਆ ਵੇਖੋ ਦੋਸਤੋ, ਧੁੰਨ ਤੇ ਬਹੁਤ ਟੌਪ ਦਾ ਨਿਸ਼ਾਨ ਲੱਗਾ ਹੋਇਆ।
ਦੇਖੋ ਕੱਟੇ ਦੀ ਖੜਨੀ ਖੁੜਨੀ ਵੇਖੋ, ਧੁੰਨ ਵੇਖੋ, ਸਕਿਨ ਵੇਖ ਇਹਦੀ, ਬਹੁਤ ਹੀ ਲੋਲਾ ਪੋਲਾ ਕਟਾ ਹੈ।
ਤੇ ਆ ਜਿਵੇਂ ਮੱਝਾਂ ਦੇ ਝੋਟੀਆਂ ਦੇ ਮਿਲਕ ਵੇਨ ਨਹੀਂ ਹੁੰਦੀ, ਇਦਾਂ ਦੀ ਇੰਨੀਆਂ ਨਾੜਾਂ ਇਹਦੀਆਂ ਪਤਲੀਆਂ ਵਾ ਦੋਸਤੋ।
ਹਾਂਜੀ,
ਤੇ ਆਹ ਚੀਜ਼ ਹੁੰਦੀ ਆ ਦੋਸਤੋ ਬੁੱਲ 'ਚ ਜਿਹੜਾ ਪਿੱਛਾ ਉੱਭਰਦਾ।
ਆਉਣ ਵਾਲੇ ਸਮੇਂ 'ਚ ਰਿਕਾਰਡ ਪੈਦਾ ਕਰੂ ਯਾਰ ਦੁੱਧ ਦਾ ਇਹ।
ਠੀਕ ਆ।
ਹਾਂਜੀ, ਟੈਸਟੀਕਲ ਪੂਰਾ ਸਾਫ ਆ ਵੇਖ।
ਤੇ ਬਾਪੂ ਟੈਸਟੀਕਲਾਂ ਦਾ ਸਾਫ ਆ। ਲਓ ਦੋਸਤੋ, ਟੈਸਟੀਕਲ ਪੂਰੇ ਸੁੱਧੇ ਆ ਤੇ ਪੱਧਰ ਲੱਗੇ ਹੋਏ ਆ, ਕੋਈ ਵਿੰਗਾ ਨਹੀਂ, ਕੋਈ ਟੇਢਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹਾਂਜੀ ਹਾਂਜੀ,
ਆਹ ਦੇਖੋ, ਟੈਸਟੀਕਲਾਂ ਦਾ ਪੂਰਾ ਸਾਫ ਆ।
ਪੂਰੇ ਰਿਕਾਰਡ ਵਾਲਾ ਕੱਟਾ ਹੋਊ ਯਾਰ। ਮੇਰੇ ਫਾਰਮ ਤੇ ਆ ਕੇ ਤੁਸੀਂ ਤਸੱਲੀ ਕਰੋ, ਫੇਰ ਖਰੀਦੋ।
ਠੀਕ ਆ, ਠੀਕ ਆ।
ਹਾਂਜੀ,
ਤੇ ਬਾਪੂ ਇਹਦਾ ਫਿਰ ਮੁੱਲ?
ਮੁੱਲ ਆਪਾਂ ਫੋਨ ਤੇ ਕਰਾਂਗੇ ਜੀ। ਹਾਂਜੀ, ਫੋਨ ਤੇ ਫੋਨ ਤੇ ਜਾਇਜ਼ ਆਪਾਂ ਮੁੱਲ ਕਰੀਦਾ ਤਾਂ ਹੀ ਜਾਂਦੇ ਫੁੱਲ ਵਿਕਦੇ।
ਮੁੱਲ ਫੋਨ ਤੇ। ਬਾਪੂ ਅੱਖ ਬੜੀ ਜ਼ਬਰਦਸਤ ਲੱਗੀ ਯਾਰ ਕੱਟੇ ਨੂੰ ਹਨਾ।
ਹਾਂਜੀ, ਅੱਖ ਯਾਰ ਵੇਖ ਕਿਹੜੀਆਂ ਗੱਲਾਂ, ਮੈਂ ਕਹਿੰਦਾ ਬੁਲਬੁਲ ਵਰਗੀ ਅੱਖ ਆ।
ਠੀਕ ਆ। ਤੇ ਇਸ ਤੋਂ ਅੱਗੇ ਬਾਪੂ ਫਿਰ ਆ ਵੀ ਮੇਲੇ ਵਾਲਾ ਪੀਸ ਕਿੱਥੋਂ ਕੱਢ ਲਿਆਂਦਾ?
ਮੈਂ ਕਹਿੰਦਾ ਇਹ ਤਾਂ ਫਿਰ ਕਿਆ ਬਾਤਾਂ, ਟੇਢਾ ਕੱਟ ਤੇ ਮਣਕਣੀ ਅੱਖ ਮਿੱਤਰੋ, ਝੋਟੀ ਇਹੋ ਜੀ ਲੱਭਣੀ ਨਹੀਂ ਕਿਤੇ।
ਠੀਕ ਆ, ਲਿਆ ਕੱਢ ਲਿਆ ਬਾਹਰ। ਅੱਛਾ, ਠੀਕ ਆ, ਠੀਕ ਆ,
ਹਾਂ ਵੇਖ ਹੀਰੇ ਵਰਗੀ ਝੋਟੀ ਆ। ਹਾਈਟ ਵੇਖ ਕੇ ਦਿਨ ਤਿਆਰ ਹੋਈ ਨਾ ਝੋਟੀ, ਉਦੋਂ ਦੱਸੂਗੀ, ਗੱਲਾਂ ਹੋਣਗੀਆਂ ਵੀ ਵਾਕਿਆ ਮੇਲੇ 'ਚ ਖੜੀ ਆ।
ਠੀਕ ਆ। ਇਹਦੀ ਲਿਹਾਜ਼ਾ ਉਮਰ ਕਿੰਨੀ ਹੋਊਗੀ?
ਇਹ ਵੀ ਉਨੀ ਉਮਰ ਪੌਣੇ ਦੋ ਸਾਲ ਹੀ, ਇੱਕੋ ਜਿਹਾ ਜੋੜਾ ਆਇਆ ਇੱਕੋ ਘਰੋਂ ਹੀ।
ਪੌਣੇ ਕੁ ਦੋ ਸਾਲ ਹੀ ਆ। ਠੀਕ ਆ, ਇੱਕੋ ਹੀ ਜੋੜਾ ਆਇਆ ਹੈ।
ਹਾਂਜੀ ਹਾਂਜੀ, ਵੇਖ ਕਟੀ,
ਠੀਕ ਆ, ਤੋਰ ਬਾਪੂ ਇਹਨੂੰ ਫਿਰ। ਬਾਪੂ ਝੋਟੀ ਇਹ ਵੀ ਠੰਡੀ ਸੀਲ ਲੱਗਦੀ ਪੂਰੀ ਹਨਾ।
ਮੈਂ ਕਹਿੰਦਾ ਯਾਰ ਝੋਟੇ ਆਪਾਂ ਲਿਆਉਣੇ ਹੀ ਬਾਰਡਰ ਬੈਲਟ ਦੀ ਜਿਹੜੀ ਹੈ ਨਾ, ਇਹ ਮੱਖਣਾ ਠੰਡੀਆਂ ਹੁੰਦੀਆਂ, ਬਹੁਤ ਸੀਲ ਹੁੰਦੀਆਂ।
ਅੱਛਾ,
ਵੇਖ ਝੋਟੀ ਦੇ ਪੁੜੇ ਵੇਖ ਚੱਕ ਮੈਂ ਪਿੱਛੋਂ, ਹੂੰ ਹੱਡਾਂ ਪੈਰਾਂ ਦੀ ਪੈਰਾਂ ਦੀ ਖੁੱਲੀ ਆ।
ਠੀਕ ਆ। ਕੱਦ ਕਾਠ ਬਹੁਤ ਕਰੂਗੀ ਹਨਾ।
ਮੈਂ ਕਹਿੰਦਾ ਪੂਰਾ ਕਰੂਗੀ। ਵੇਖ ਇਹ ਬੱਚੀ ਆ, ਕਿੱਥੇ ਜਾਣੀ ਹਾਈਟ ਇਹਦੀ।
ਠੀਕ ਆ। ਬਾਪੂ ਇਹਦੀਆਂ ਤਸੱਲੀਆਂ ਕਰਾ ਦੇ, ਸੀਲੀਆਂ ਸੂਲੀਆਂ ਚੈੱਕ ਕਰਾ ਦੇ, ਰੱਸਾ ਛੱਡ ਕੇ ਕਰਾ, ਇਹ ਬ੍ਰੇਕਾਂ ਲਾ ਦੇ ਇੱਥੇ ਨੂੰ ਖੜੀ ਦਾ ਕਰਮ ਵਾਲੀਏ।
ਮੈਂ ਕਹਿੰਦਾ ਜਿਵੇਂ ਮਰਜ਼ੀ ਚੈੱਕ ਕਰੀ ਆ ਯਾਰ। ਹਾਂਜੀ, ਲੈ ਬ੍ਰੇਕਾਂ ਲੱਗੀਆਂ ਜਾਂ ਜਿੱਥੇ ਕਹੇ ਉੱਥੇ ਖੜ ਜੂਗੀ।
ਥਣਾ ਥੁਣਾ ਦੇ ਬਹਿ ਹਾਂ ਥੱਲੇ ਲਾ ਹੱਥ।
ਹੈਂ ਲੈ ਥਣ ਥੂਣ ਯਾਰ ਕਿਤੇ ਮਾਰ ਵੇਖ ਨਿੰਬੂ ਵਰਗੀ ਬਲੱਡ ਐ ਯਾਰ ਨੀ।
ਲਓ ਦੋਸਤੋ, ਆ ਹੁੰਦਾ ਬਲੱਡ, ਪੂਛ ਚੱਕ ਕੇ ਖੜ ਗਈ ਕਰਮ ਵਾਲੀ ਤੇ ਇਥੋਂ ਇੱਕ ਇੰਚ ਨਹੀਂ ਤੁਰਨਾ ਇਹਨੇ ਗਾਂਹ ਕਰਮ ਵਾਲੀ ਨੇ।
ਅਡਰ ਕੁਆਲਿਟੀ ਵੇਖ ਕਿੰਨੀ ਸੋਹਣੀ ਆ। ਵੇਖ ਪੂਛ ਚੱਕੂਗੀ ਆਰਾਮ ਨਾਲ ਖੜੀ ਵਿਆ ਕਰਮ ਵਾਲੀ।
ਵਾਕਿਆ ਬਹੁਤ ਸੋਹਣੀ ਝੋਟੀ ਆ ਦੋਸਤੋ, ਅਡਰ ਕੁਆਲਿਟੀ ਵੇਖੋ, ਸੋਹਣੇ ਥਣ ਲੱਗੇ ਆ ਕਰਮ ਵਾਲੀ ਨੂੰ।
ਹਾਂਜੀ ਹਾਂ,
ਆ ਵੇਖੋ, ਟੇਡਾ ਕੱਟ ਤੇ ਮਣਕਣੀ ਅੱਖ।
ਤੇ ਮਣਕਣੀ ਅੱਖ ਆ,
ਲੈ ਚੱਲ ਬਾਪੂ ਉੱਥੇ ਅੰਦਰ ਕਰਾਈਏ ਤਸੱਲੀ ਇਹਦੀ ਥੋੜੀ ਜੀ ਉੱਥੇ ਥਣਾ ਦੀ।
ਬਹੁਤ ਸੋਹਣੀ ਕਟੀ ਆ ਯਾਰ।
ਠੀਕ ਆ, ਲੰਬਾਈ ਲੰਬੂਈ ਚੰਗੀ ਆ ਬਾਪੂ ਹਨਾ।
ਮੈਂ ਕਹਿੰਦਾ ਯਾਰ ਥੋੜੇ ਸਮੇਂ 'ਚ ਹੀ ਹੁਣ ਇਹ ਹੀਟ ਲੈ ਲੈਣੀ ਇਹਨੇ।
ਠੀਕ ਆ।
ਜਿਵੇਂ ਮਰਜ਼ੀ ਜਿਵੇਂ ਮਰਜ਼ੀ ਟੀਕਾ ਭਰਾਓ, ਭਾਵੇਂ ਡਾਇਰੈਕਟ ਕ੍ਰੋਸਿੰਗ ਕਰਾਓ ਆਪਦੀ ਉਹ ਮਰਜ਼ੀ।
ਚਾਰੇ ਪੈਰਾਂ ਦੇ ਦੋਸਤੋ ਜਾਇਜ਼ ਮਾਰਕਿੰਗ ਆ, ਟੇਡਾ ਕੱਟ ਆ, ਬਿਲਕੁਲ ਬਰੀਕ ਪੂਛ ਆ ਦੇਖੋ। ਤੇ ਥੱਲੇ ਜਿਹੜੇ ਥਣ ਲੱਗੇ ਆ ਦੋਸਤੋ ਵੇਖੋ, ਇੰਚ ਇੰਚ ਦੇ ਥਣ ਹੋਣੇ ਆ।
ਥਲ ਥਣ ਵੇਖ
ਬਾਪੂ ਮਾੜਾ ਥਣਾਂ ਨੂੰ ਹੱਥ ਹੁੱਥ ਲਾ ਕੇ ਦਿਖਾ ਦੇ, ਕਿਉਂਕਿ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ।
ਲੈ, ਵੇਖ ਕੁੜੀ ਇੱਕੋ ਜਿਹੇ ਥਾਣਾ ਚਾਰ ਚ ਫਿਰ ਲੈ, ਜਿਵੇਂ ਮਰਜ਼ੀ ਬਹਿ ਕੇ ਚੁਗੀ ਜਾ।
ਠੀਕ ਆ। ਤੇ ਕਈ ਵੀਰ ਦੋਸਤੋ ਧੁੰਨ ਤੇ ਨਿਸ਼ਾਨ ਮੰਗਦੇ ਆ, ਤੇ ਧੁੰਨ ਤੇ ਵੀ ਇਧਰਲੇ ਪਾਸੇ ਦੇ ਨਿਸ਼ਾਨ ਹੈਗਾ। ਆ ਵੇਖੋ, ਇਹ ਆ ਦੇਖੋ, ਥੱਲੇ ਧੁੰਨ ਤੇ ਵੀ ਨਿਸ਼ਾਨ ਆ ਗਿਆ, ਆ ਵੇਖੋ। ਤੇ ਫੇਸ ਕਰਿਓ ਬਾਪੂ ਇਹਦਾ ਇੱਧਰ ਨੂੰ।
ਫੇਸ ਵੇਖੋ ਇਹਦਾ, ਫੇਸ ਦੀ ਕੁਆਲਿਟੀ ਵੇਖ, ਕਿਆ ਬਾਤਾਂ। ਸਿੰਗੀ ਬਹੁਤ ਸੋਹਣੀ, ਇੱਥੋਂ ਹੀ ਕੁੰਡੇ ਕਰ ਜਾਣੇ ਨੇ।
ਨਹੀਂ, ਸੋਹਣੀ ਝੋਟੀ ਬਾਪੂ ਲੱਭ ਲਿਆ ਤੂੰ।
ਹਾਂਜੀ, ਝੋਟੀ ਮਾੜੀ ਨਹੀਂ ਮਿੱਤਰੋ,
ਸੋ ਝੋਟੀ ਹੈਗੀ ਆ ਰਿੰਗ 'ਚ ਜਾਣ ਵਾਲੀ ਬਾਪੂ,
ਮੈਂ ਕਹਿੰਦਾ ਜਾਊਗੀ ਜੇ ਕੋਈ ਸਾਂਭੂਗਾ ਨਾ ਤੇ ਪਹਿਲੇ ਨੰਬਰ ਤੇ ਜਾਊ ਝੋਟੀ, ਜਾਂਦੀਆਂ ਛਾਲਾਂ ਮਾਰ ਕੇ ਲੱਗੂਗੀ ਪਹਿਲੇ ਨੰਬਰ ਤੇ, ਥੋੜੀ ਖੁਰਾਕ ਦੀ ਲੋੜ ਆ।
ਇਦਾਂ ਦੀਆਂ ਝੋਟੀਆਂ ਰਿੰਗ 'ਚ ਨਹੀਂ ਵਾਕਿਆ, ਕਿਉਂਕਿ ਝੋਟੀ ਦੀ ਲੰਬਾਈ ਤੇ ਹਾਈਟ ਬਹੁਤ ਚੰਗੀ ਆ।
ਹਾਂਜੀ, ਇਹੋ ਜਿਹੀਆਂ ਮੇਲੇ ਤੇ ਆਉਂਦੀਆਂ ਪਹਿਲੇ ਨੰਬਰ ਤੇ, ਬਸ ਥੋੜੀ ਜਿਹੀ ਸਾਂਭ ਲੈ ਤੇ ਕਰਮਾਂ ਵਾਲੀ ਨੇ ਨਜ਼ਾਰੇ ਬੰਨ ਦੇਣੇ।
ਠੀਕ ਆ, ਨਹੀਂ ਸੋਹਣੀ ਬਾਪੂ, ਇੱਕ ਵਾਰੀ ਖੋਲ ਕੇ ਐ ਨੂੰ ਫੇਸ ਵਿਖਾ ਇਹਦਾ ਮਾੜਾ ਜਿਹਾ।
ਲੈ ਲੈ ਫੇਸ ਚੈੱਕ ਕਰ ਯਾਰ, ਤਸੱਲੀ ਕਰ, ਫੇਸ ਦੀ ਚੈੱਕ ਕਰ, ਬਹੁਤ ਜਿੱਦਾਂ ਮਰਜੀ ਉਧਰੇ ਉਧਰੇ ਤੁਰੀ ਆਉਂਦੀ ਕਰਮਾਂ ਵਾਲੀ।
ਹਾਂ ਦੋਸਤੋ, ਆਹ ਵੇਖੋ ਕੱਟੀ ਨਾ ਠੰਡੀ ਸੀਲ ਐ, ਇਹਨੂੰ ਕੋਈ ਓਪਰਾਪਨ ਨਹੀਂਗਾ ਕੋਈ, ਜਿੱਧਰ ਨੂੰ ਬਾਪੂ ਜਾਂਦਾ ਮਗਰ ਮਗਰ ਤੁਰੀ ਜਾਂਦੀ ਕਰਮਾਂ ਵਾਲੀ।
ਆ ਜਾ, ਲੈ ਫੇਸ ਦੀ ਕੁਆਲਿਟੀ ਵੇਖ ਤੁਸੀਂ,
ਹਾਂ ਵੇਖੋ ਵੇਖੋ ਦੋਸਤੋ, ਤੁਸੀਂ ਦੂਰੋਂ ਆਉਣਾ ਹੁੰਦਾ, ਮੈਂ ਫਿਰ ਖੋਲ ਕੇ ਝੋਟੀ ਚੈੱਕ ਕਰਾਤੀ, ਮੈਂ ਕਿਹਾ ਚੈੱਕ ਕਰ ਲਓ ਇੱਕ ਵਾਰੀ ਫਿਰ ਤੋਰ ਚੈੱਕ ਕਰੋ।
ਹਲੋ
ਠੰਡੀ ਸੀਲ ਉਹਦੇ ਕਹਿਣ ਨੂੰ ਮਸਤ ਚਾਲ ਚ ਤੁਰਦੀ ਕਰਮਾਂ ਵਾਲੀ।
ਲੰਮੀ ਤੋਰ ਕੇ ਵਿਖਾ ਦਿੰਦੇ ਆਪਾਂ।
ਨਹੀਂ ਆਮ ਝੋਟੀਆਂ ਜਿਵੇਂ ਵਜਨ ਚ ਆ, ਜ਼ੋਰ ਚ ਆ, ਹਰਲ ਹਰਲ ਕਰਦੀਆਂ ਫਿਰਦੀਆਂ, ਇਹ ਬਰੀਡ ਹੁੰਦੀ ਆ।
ਮੈਂ ਕਹਿੰਦਾ ਯਾਰ ਇਹਨਾਂ ਨੂੰ ਪਤਾ ਹੀ ਐ ਨਹੀਂ ਵੀ ਅਸੀਂ ਫਾਰਮ ਤੇ ਆਈਆਂ ਐ, ਲੋਲੀਆਂ ਪੋਲੀਆਂ ਜਿੱਥੇ ਖੜੀ ਕਰਦੇ ਆਰਾਮ ਨਾਲ ਖੜ ਜਾਂਦੀ।
ਠੀਕ ਆ,
ਫੇਸ ਵੇਖ ਝੋਟੀ ਦੀ, ਆ ਵੇਖ ਬਣਤਰ ਵੇਖ, ਕਿਸੇ ਦਿਨ ਜਾਊਗੀ ਮੇਲੇ 'ਚ ਪਹਿਲੇ ਨੰਬਰ ਤੇ ਖੜ ਕੇ।
ਨਹੀਂ ਵਾਕਿਆ ਬਾਪੂ, ਨਹੀਂ ਬਾਪੂ ਕੋਈ ਸ਼ੱਕ ਨਹੀਂ, ਮੇਲਿਆਂ ਵਾਲੀ ਆ ਇਹ ਝੋਟੀ।
ਹਾਂਜੀ ਹਾਂਜੀ, ਟੇਢਾ ਕੱਟ ਤਾਂ ਮਿੱਤਰੋ ਮਿਲਦਾ ਹੀ ਨਹੀਂ ਹੁਣ, ਟੇਢਾ ਕੱਟ ਮਣਕਣੀ ਅੱਖ ਵੇਖ, ਕਿਆ ਬਾਤਾਂ।
ਜੇ ਕੋਈ ਲੈ ਗਿਆ ਨਾ, ਕੋਈ ਸ਼ੌਕੀਨ ਬੰਦਾ ਲੈ ਗਿਆ ਤੇ ਮੇਲਿਆਂ 'ਚ ਹੀ ਦਿਖੂ ਬਾਪੂ ਇਹ ਤੈਨੂੰ।
ਕੁਦਰਤ ਨੇ ਬਣਾਈ ਜਿਹੜੀ ਖੇਡ ਟੇਢੇ ਕੱਟ ਦੀ।
ਲੈ ਚੱਲ ਗਾਂਹ ਬਾਪੂ ਬਾਨੇ।
ਬਹੁਤ ਦਰਸ਼ਕਾਂ ਦੀ ਡਿਮਾਂਡ ਸੀ ਵੀ ਝੋਟੀ ਹੋਵੇ ਪਲੀ ਤੇ ਹੋਵੇ ਵੀ ਟੇਢਾ ਕੱਟ। ਲੈ ਮਿੱਤਰੋ ਹੁਣ ਆ ਗਈ ਆ, ਤੁਸੀਂ ਆਪਦੀ ਸਮਝ ਕਰ ਲਓ।
ਠੀਕ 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 ਆ। ਸੋ ਦੋਸਤੋ, ਇਹ ਬਾਪੂ ਸਵਰਨ ਸਿੰਘ ਦੇ ਫਾਰਮ ਤੋਂ ਆਪਾਂ ਵੀਡੀਓ ਜਿਹੜੀ ਬਣਾਈ ਆ, ਬਹੁਤ ਹੀ ਚੰਗੇ ਨਾਗ ਆਏ ਅੱਜ। ਵਾਈਟ ਫੇਸ ਦੇ ਵਿੱਚ ਬੜੇ ਲੋਕੀ ਡਿਮਾਂਡ ਕਰਦੇ ਸੀ, ਬਾਪੂ ਕਹਿੰਦਾ ਅੱਜ ਵਾਈਟ ਫੇਸ ਵਾਲੀਆਂ ਵੀ ਲਿਆਂਦੀਆਂ, ਪਰ ਇਹਨਾਂ ਦੀ ਵੱਖਰੀ ਇੱਕ ਵੀਡੀਓ ਬਣਾਵਾਂਗੇ। ਤੇ ਬਾਪੂ ਇਹਦਾ ਫਿਰ ਮੁੱਲ
ਫੋਨ ਤੇ ਹੀ ਇਹਦਾ ਮੁੱਲ ਕਰਾਂਗੇ ਬਾਈ। ਜੈ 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 ਜੀ।
ਜਾਇਜ਼ ਹੀ ਕਰੇਗਾ ਨਾ?
ਹਾਂਜੀ,
ਠੀਕ ਆ। ਲੋ ਵੀ ਦੋਸਤੋ, ਦੋ ਨਗੀਨੇ ਦਿਖਾਤੇ ਆ ਤੁਹਾਨੂੰ ਟੇਢੇ ਕੱਟ ਦੇ ਵਿੱਚ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ। ਤੇ ਬਾਪੂ ਇੱਕ ਵਾਰੀ ਐਡਰੈਸ ਕਨਫਰਮ ਕਰਾ ਦੇ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮੇਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਹੈ, ਇੱਧਰ ਫਤਿਹਗੜ੍ਹ ਪੰਜਤੂਰ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ, ਜੇ ਕਿਸੇ ਨੂੰ ਇਹਨਾਂ ਦੋਵਾਂ ਜੋੜੇ ਚੋਂ ਕੋਈ ਪਸੰਦ ਆਉਂਦੀ ਆ ਤਾਂ ਇਕੱਠੇ ਖਰੀਦ ਲੈ, ਤਾਂ ਬਾਪੂ ਕਹਿੰਦਾ ਵੱਧ ਮਾਨਤਾਨ ਕਰ ਦਾਂਗੇ।
ਹਾਂਜੀ ਹਾਂ, ਜੋੜੇ 'ਚ ਮਾਨਤਾ, ਮੈਂ ਵੀ ਜੋੜਾ ਲਿਆਂਦਾ, ਜੋੜੇ 'ਚ ਮਾਨਤਨ ਕਰ ਦੂੰਗਾ, ਕੱਲੀ ਕੱਲੀ ਦਾ ਫਿਰ ਉਹ ਰੇਟ ਲੱਗੂਗਾ।
ਠੀਕ ਹੈ ਜੀ, ਧੰਨਵਾਦ ਦੋਸਤੋ।